ਦੱਸਾਂਗਾ, ਬਹੁਤ ਹੀ ਜਿਹੜੇ ਨੇ ਭਾਵੁਕ ਕਰ ਦੇਣ ਵਾਲੇ ਆ। ਅਸੀਂ ਅੱਜ ਪਿੰਡ ਦੇ ਵਿੱਚ ਪਹੁੰਚੇ ਸੀਗੇ ਤੇ ਇਹ ਮਕੋੜਾ ਪੱਤਨ ਤੋਂ ਤੁਸੀਂ ਦਾ ਕਨੈਕਟ ਜੁੜਦਾ ਆ, ਜੋ ਦਰਾਂਗਾ ਤੋਂ ਮੁੜਦਾ ਆ। ਤੇ ਇਹ ਤਸਵੀਰਾਂ ਜਿਹੜੀਆਂ ਨੇ ਘਰ ਦੀਆਂ, ਤੁਸੀਂ ਦੇਖ ਸਕਦੇ ਹੋ ਕਿ ਘਰ ਦੇ ਛੱਤਾਂ ਜਿਹੜੀਆਂ ਨੇ ਉਹ ਚੋਂਦੀਆਂ ਨੇ ਤੇ ਘਰ ਦੇ ਹਾਲਾਤ, ਪਾਣੀ ਨੇ ਇਹਨਾਂ ਨੂੰ ਮਾਰ ਜਿਹੜੀ ਮਾਰੀ ਆ, ਉਹ ਤਾਂ ਰੱਬ ਜਾਣਦਾ ਤੇ ਜਾਂ ਫਿਰ ਇਹ ਪਰਿਵਾਰ ਜਾਣਦਾ। ਇੰਨੇ ਕੁ ਮਾੜੇ ਹਾਲਾਤ ਨੇ ਕਿ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਨੇ ਨੌ ਨੌ ਫੁੱਟ ਜਿਹੜੀ ਆ ਮਾਰ ਜਿਹੜੀ ਮਾਰੀ ਆ। ਤੇ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਆ ਕਿ ਕੀ ਹਾਲਾਤ ਨੇ ਤੇ ਕਿੰਨਾ ਕਿੰਨਾ ਪਾਣੀ ਸੀਗਾ। ਵੀਰ ਜੀ, ਕਿਹੜਾ ਪਿੰਡ ਹੈ?
ਸਰ, ਪਿੰਡ ਮੇਰਾ ਫਰੀਦਪੁਰ ਆ ਜੀ। ਸਾਡੀ ਇੱਥੇ ਕਲੋਨੀ ਪਈ ਦੀ ਆ ਫਰੀਦਪੁਰ ਦੀ ਜੀ। ਇਹ ਘੱਟੋ ਘੱਟ ਇੱਥੇ ਸਾਢੇ ਚਾਰ ਚਾਰ ਪੰਜ ਪੰਜ ਫੁੱਟ ਚੜ੍ਹ ਗਿਆ ਪਾਣੀ। ਦੇਖੋ ਜੀ, ਸਾਨੂੰ ਸੋਧੀ ਬੋਧੀ ਨਹੀਂ ਆਈ। ਅਸੀਂ ਉੱਥੇ ਬੰਨ੍ਹ ਆਪਣੇ ਲਾਗੂ ਬੰਨ੍ਹਦੇ ਰਹੇ ਵੀ ਬੰਨ੍ਹ ਟੁੱਟੇ ਨਾ ਤੇ ਸਾਡਾ ਨੁਕਸਾਨ ਨਾ ਹੋਏ ਕੋਈ। ਪਿੱਛੋਂ ਤੁਸੀਂ ਟੁੱਟ ਗਈ, ਜਦੋਂ ਉੱਧਰੋਂ ਤੁਸੀਂ ਟੁੱਟੀ ਤੇ ਪਾਣੀ ਇੱਧਰ ਪੈ ਗਿਆ। ਅਸੀਂ ਦੌੜੇ ਉੱਥੋਂ ਬੰਨ੍ਹ ਛੱਡ ਕੇ। ਅਸੀਂ ਕੀ ਕੀਤਾ ਵੀ ਆਪਣਾ ਜੋ ਵੀ ਆ ਨਾ ਖਾਣ ਵਾਲਾ ਸਮਾਨ ਸੀ ਨਾ, ਥੋੜ੍ਹਾ ਜਿਹਾ ਜਿੰਨਾ ਕੁ ਬਣੇ ਦਾ ਸੀ ਉਹਨਾਂ ਕੁ ਅਸੀਂ ਚੁੱਕਿਆ। ਜੋ ਸਿਲੰਡਰ ਸਲੁੰਡਰ ਅਸੀਂ ਬੰਨ੍ਹ ਦੇ ਉੱਪਰ ਲੈ ਗਏ, ਉੱਚੇ ਥਾਂ ਲੈ ਗਏ। ਮੁੜ ਕੇ ਅਸੀਂ ਸੋਚਿਆ ਵੀ ਚੱਲ ਆਟਾ ਦਾਣਾ ਜੋ ਕੱਪੜਾ ਲੀੜਾ ਕੱਢਣੇ ਆ, ਪਰ ਕੱਢਣ ਦਾ ਉਹਨਾਂ ਨੇ ਟਾਈਮ ਨਹੀਂ ਦਿੱਤਾ ਸਾਨੂੰ। ਤਾਂ ਮਤਲਬ ਕਿ ਇੱਥੇ ਕੱਢਦੇ ਕੱਢਦੇ ਸਾਡੇ ਗਲ ਗਲ ਪਾਣੀ ਆ ਗਿਆ। ਅਸੀਂ ਉੱਦਾਂ ਹੀ ਲੱਗੇ ਸੀ ਰੋੜਨ। ਸਾਡੇ ਬੱਚੇ ਬੜੀ ਮੁਸ਼ਕਲ ਮੈਂ ਕੱਢੇ ਅਤੇ ਉਹ ਛੱਤਾਂ ਵੀ ਵੇਖ ਲਓ ਵੀ ਸਭ ਟੁੱਟ ਗਿਆ, ਭੱਜ ਗਿਆ, ਜੋ ਲੀੜਾ ਕੱਪੜਾ ਸਭ ਸਾਡਾ ਖਤਮ ਹੋ ਗਿਆ। ਸਾਡੇ ਜਿਹੜੇ ਨੌਜਵਾਨ ਮੇਰੇ ਵੀਰ ਆਏ ਦੇ ਸੀ, ਅਸੀਂ ਉਹਨਾਂ ਦਾ ਬੜਾ ਧੰਨ ਕਰਨੇ ਆ ਵੀ ਬਹੁਤ ਬਹੁਤ ਉਹਨਾਂ ਨੂੰ ਮਾਲਕ ਦੇ, ਜਿਨ੍ਹਾਂ ਨੇ ਸਾਨੂੰ ਬਾਹਰ ਕੱਢਿਆ। ਕੱਢ ਕੇ ਉਹਨਾਂ ਨੇ ਜੋ ਵੀ ਸਾਡਾ ਸਥਿਤੀ ਉਹਨਾਂ ਨੇ ਵੇਖੀ, ਦੇਖ ਕੇ ਜੋ ਸਮਾਨ ਸਾਡਾ ਟੁੱਟ ਭੱਜ ਜੋ ਰੁੜੇ ਦਾ ਸੀ, ਜੋ ਮਤਲਬ ਕਿ ਉਹਨਾਂ ਨੇ ਇਕੱਠਾ ਕੀਤਾ। ਇੱਥੇ ਦਲਦਲ ਘੱਟੋ ਘੱਟ ਦੋ ਦੋ ਤਿੰਨ ਤਿੰਨ ਫੁੱਟ ਹੀ ਜਿਹੜੀ ਉਹਨਾਂ ਨੇ ਸਾਫ ਲੁਆਂਡਿਆਂ ਨਾਲ ਚੁੱਕ ਚੁੱਕ ਕੇ ਤੇ ਕੀਤੀ। ਅਸੀਂ ਉਹਨਾਂ ਨੇ ਸਾਨੂੰ ਮਾਸਾ ਵੀ ਕੰਮ ਨਹੀਂ ਕਰਨ ਦਿੱਤਾ ਵੀ ਤੁਸੀਂ ਆਰਾਮ ਨਾਲ ਬੈਠ ਜਾਓ, ਤੁਹਾਡੇ ਦਿਲ ਡਰੇ ਦੇ ਆ, ਉਹਨਾਂ ਛੱਟ ਫੇਟ ਤੁਹਾਡੇ ਕਿਤੇ ਡਿੱਗ ਕੇ ਲੱਗ ਜੇ। ਤੇ ਸਾਨੂੰ ਅਸੀਂ
ਤੇ ਬਾਪੂ ਜੀ, ਅ, ਕਿ ਜੇ ਇਹ ਇਹ ਇਸ ਪਿੰਡ ਦੇ ਵਿੱਚ ਕਿੰਨਾ ਕਿੰਨਾ ਪਾਣੀ ਸੀਗਾ?
ਇਹਦੇ ਵਿੱਚ ਪਿੰਡ ਦੇ ਐਸ ਘਰਾਂ ਦੇ ਵਿੱਚ ਚਾਰ ਚਾਰ ਸਾਢੇ ਚਾਰ ਚਾਰ ਫੁੱਟ ਪਾਣੀ ਚੱਲ ਗਿਆ। ਇੰਨਾ ਕੁ ਤੇਜ਼ੀ 'ਚ ਪਾਣੀ ਸੀ ਵੀ ਬੰਦਾ ਆਪਣਾ ਆਪ ਸਾਂਭ ਨਹੀਂ ਸਕਦਾ, ਰੁੜ ਜਾਂਦਾ ਸੀ। ਮੈਂ ਤੇ ਆਪਣੇ ਸਾਡਾ ਨੁਕਸਾਨ ਕਾਫੀ ਹੋ ਗਿਆ।
ਕਿੰਨਾ ਕੁਝ ਨੁਕਸਾਨ ਹੋਇਆ?
ਸਾਡਾ ਤਾਂ ਬਿਸਤਰਾ ਕੋਈ ਨਹੀਂ ਬਚਿਆ। ਸਾਡਾ ਮਤਲਬ ਕਿ ਕੋਈ ਕੋਈ ਮਤਲਬ ਕਿ ਚੀਜ਼ ਜਿਹੜੀ ਆ ਵੀ ਨਹੀਂ ਬਚੀ। ਸਾਡੇ ਸਿਰਫ ਉਹੀ ਇੱਕ ਦੋ ਮੰਜਾ ਨਿਕਲਿਆ ਸੀ ਅਤੇ ਜਾਂ ਸਿਲੰਡਰ ਅਤੇ ਖੰਡ ਪੱਤੀ ਨਿਕਲੀ ਸੀ ਬਾਹਰ।
ਕੀ ਮੰਗ ਕਰਦੇ ਹੋ?
ਮੰਗ ਸਾਡੀ ਇਹੋ ਹੀ ਆ, ਹੁਣ ਵੇਖੋ ਅਸੀਂ ਮਜ਼ਦੂਰ ਆ ਬੰਦੇ ਆ, ਦਿਹਾੜੀ ਮਹੀਨੇ 'ਚ ਕਿਤੇ ਦੋ ਲੱਗ ਜਾਂਦੀਆਂ, ਕਿਤੇ ਚਾਰ ਲੱਗ ਜਾਂਦੀਆਂ, ਕਿਤੇ ਪੰਜ ਲੱਗ ਜਾਂਦੀਆਂ, ਤੇ ਉਹ ਕਿੰਨੀ ਕੁ ਦਿਹਾੜੀ ਹੋ ਗਈ? ਪੰਜ ਸੌ ਰੁਪਈਆ, ਸਾਢੇ ਪੰਜ ਸੌ ਦਿਹਾੜੀ ਦਿੰਦੇ ਆ ਲੋਕ। ਤੇ ਉਹਦੇ ਵਿੱਚੋਂ ਇਹ ਵੇਖੋ ਵੀ ਬੱਚੇ ਮੇਰੇ ਦੋ ਆ ਦੋਵੇਂ, ਇੱਕ ਗਿਆਰ੍ਹਵੀਂ 'ਚ ਪੜ੍ਹਦਾ, ਇੱਕ ਦਾ ਬਾਰ੍ਹਵੀਂ 'ਚ ਪੜ੍ਹਦਾ। ਉਹਨਾਂ ਦੇ ਵੀ ਖਰਚੇ ਚੁੱਕਣੇ ਪੈਂਦੇ ਸੀ। ਹੁਣ ਤੇ ਹੜ੍ਹ ਆ ਗਿਆ, ਹੁਣ ਸਕੂਲ ਵੀ ਵੈਸੇ ਬੰਦ ਹੋ ਗਏ, ਤੇ ਐ ਬੱਚਿਆਂ ਨੂੰ ਹੁਣ ਪੜ੍ਹਾਉਣਾ ਕਿ ਆਪਣੇ ਘਰ ਦਾ ਸਰਕਲ ਚਲਾਉਣਾ ਕਿ ਕਮਰੇ ਬਣਾਉਣੇ ਆ। ਵੇਖੋ ਤੁਸੀਂ ਛੱਤਾਂ ਵੇਖ ਸਕਦੇ ਹੋ ਕਿੱਦਾਂ ਦਾ ਮਾਹੌਲ ਹੈ, ਤੁਸੀਂ ਆਪੇ ਦੱਸ ਸਕਦੇ ਹੋ, ਕੋਈ ਆਟਾ ਨਹੀਂ ਕੋਈ ਦਾ।
ਮਾਤਾ ਜੀ, ਕੀ ਹੁਣ ਤੁਹਾਡੇ ਤੁ- ਤੁਹਾਨੂੰ ਕੀ ਲੱਗਦਾ ਵਾ ਕਿ ਕਿਸ ਚੀਜ਼ ਦੀ ਜ਼ਰੂਰਤ ਹੈਗੀ ਹੈ?
ਅਸੀਂ ਇਹੀ ਜ਼ਰੂਰਤ ਹੈ ਵੀ ਸਾਨੂੰ ਕੋਈ ਇਹੀ ਮੌਕਾ ਦੇ ਵੀ ਜਿਹੜੇ ਸਾਨੂੰ ਮਤਲਬ ਵੀ ਘਰ ਵੱਲ ਵੇਖ ਕੇ ਸਾਨੂੰ ਉਹ ਹੱਲਾ ਵਸੀਲਾ ਸਾਡੀ ਕੋਈ ਕਰੇ।
ਸਿੰਗਰਾਂ ਨੇ ਕਿਹਾ ਵਾ ਕਿ ਅਸੀਂ ਜਿਹੜੇ ਘਰ ਟੁੱਟੇ ਨੇ ਜਾਂ ਕੋਈ ਜਿਨ੍ਹਾਂ ਨੂੰ ਜ਼ਰੂਰਤ ਹੈਗੀ, ਹੜ੍ਹ ਦੀ ਮਾਰ ਰਹੇ ਆ, ਉਹ ਆਪਾਂ ਨਾਲ ਖੜੇ ਆ, ਘਰ ਉਹਨਾਂ ਦਾ ਬਣਾ ਕੇ ਦੇਵਾਂਗੇ। ਮਨਕੀਰਤ ਔਲਖ ਨੇ ਇਹ ਗੱਲ ਕਹੀ ਆ।
ਹਾਂਜੀ, ਅਸੀਂ ਇਹੀ ਸ਼ੁਕਰ ਕਰਨੇ ਵੀ ਚੱਲ ਇੰਨੀ ਗੱਲ ਉਹਨਾਂ ਕਹੀ ਹੈ, ਠੀਕ ਹੈ।
ਉਹਨਾਂ ਨੇ ਉਹਨਾਂ ਨੇ ਵੀ ਕਿਹਾ ਸਰ
ਅਸੀਂ ਇਹੀ ਕਹਿੰਦੇ ਵੀ ਚੱਲ ਜੇ ਸਾਡੇ ਨਾਲ ਸਾਥ ਉਹਨਾਂ ਦਿੱਤਾ, ਦੇ ਕਰਦੇ ਸਾਥ, ਤਾਂ ਅਸੀਂ ਇੰਨਾ ਬੜਾ ਇਹਨਾਂ ਦਾ ਸ਼ੁਕਰ ਅਦਾ ਕਰਨੇ ਹਾਂ ਵੀ ਚੱਲ ਸਾਡੇ ਨਾਲ ਭੈਣ ਭਰਾ ਸਾਡੇ ਨਾਲ ਸਾਥ ਦੇ ਕਰਦੇ ਆ।
ਮਨਕੀਰਤ ਔਲਖ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਚਾਹੁੰਦੇ ਹਾਂ ਵੀ ਸਾਡਾ ਘਰ ਬਾਰ ਬਣਨਾ ਚਾਹੀਦਾ। ਸਾਡੇ ਕੋਲ ਸਰਕਾਰ ਨੇ ਕਿਸੇ ਨੇ ਸਾਡਾ ਘਰ ਬਾਰ ਨਹੀਂ ਕਿਸੇ ਨੇ ਵੀ ਵੇਖਿਆ ਤੇ ਨਾ ਕੋਈ ਇੱਥੇ ਆਇਆ ਵੀ, ਠੀਕ ਹੈ।
ਆ ਜੋ।
ਤੇ ਹੁਣ ਅਸੀਂ ਇਸ ਘਰ ਹਾਲਤ ਨਾਲ ਅਸੀਂ ਘਰ ਵੀ ਨਹੀਂ ਆ ਸਕਦੇ। ਮੈਨੂੰ ਜਿੱਥੇ ਤੱਕ ਮੈਂ ਤਾਂ ਵੀ ਸਿਆਲ ਵੀ ਖਰਾ ਇੱਥੇ ਤੁਸੀਂ ਦਾ ਕੱਟਣਾ ਪੈਣਾ।
ਆ ਬਿਲਕੁਲ ਜੀ, ਅ, ਮਨਕੀਰਤ ਔਲਖ ਤੱਕ ਇਸ ਵੀਡੀਓ ਨੂੰ ਜ਼ਰੂਰ ਪਹੁੰਚਾਇਓ ਔਰ ਸਮਾਜ ਸੇਵਕ ਇੱਥੇ ਜਿਹੜੇ ਪਹੁੰਚੇ ਨੇ ਉਹਨਾਂ ਦੇ ਨਾਲ ਜਿਹੜੀ ਆਪਾਂ ਗੱਲਬਾਤ ਵੀ ਕਰਦੇ ਹਾਂ ਕਿ ਅ, ਕੀ ਹਾਲਾਤ ਨੇ ਕਿ ਇਸ ਤੁਸੀਂ ਆਏ ਹੋ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਤੁਸੀਂ ਆਪ ਇੱਥੇ ਆਏ ਹੋ, ਗਰਾਊਂਡ ਲੈਵਲ ਦਾ ਜਾਇਜ਼ਾ ਲੈ ਰਹੇ ਹੋ।
ਹਾਂਜੀ ਹਾਂਜੀ।
ਇਹ ਉਹ ਪਿੰਡ ਨੇ ਜਿਨ੍ਹਾਂ ਨੂੰ ਵੱਧ ਮਾਰ ਜਿਹੜੀ ਹੜ੍ਹਾਂ ਦੀ ਝੱਲਣੀ ਪਈ ਆ। ਘਰ ਦੇ ਹਾਲਾਤ ਜਿਹੜੇ ਨੇ ਬਿਲਕੁਲ ਨਾਜ਼ੁਕ ਨੇ, ਪੂਰੇ ਡੈਮੇਜ ਹੋ ਚੁੱਕੇ ਨੇ। ਹੁਣ ਤੁਸੀਂ ਇੱਥੇ ਆਏ ਹੋ, ਕੀ ਸਿਚੁਏਸ਼ਨ ਤੁਸੀਂ ਦੇਖ ਰਹੇ ਹੋ?
ਦੇਖੋ ਵੀਰੋ, ਪਹਿਲਾਂ ਤਾਂ ਜੇ ਆਪਾਂ ਬਾਹਰਲੇ ਵਿਦੇਸ਼ਾਂ 'ਚ ਬੈਠੀ ਟੈਲੀਵਿਜ਼ਨ ਤੇ ਦੇਖੀਦਾ, ਉਹ ਗੱਲ ਵੱਖਰੀ ਹੁੰਦੀ ਆ। ਜਦ ਇੱਥੇ ਗਰਾਊਂਡ ਲੈਵਲ ਤੇ ਆ ਕੇ ਆਪਾਂ ਦੇਖੀਏ ਤੇ ਪਹਿਲੀ ਗੱਲ ਤਾਂ ਹੈਗੀ ਅੰਦਰ ਜਾ ਕੇ ਤੁਸੀਂ ਵਿਚਾਰੇ, ਪਹਿਲੀ ਬਹੁਤ ਗਰੀਬ ਪਰਿਵਾਰ ਹੈ ਇਹ, ਤੇ ਉਹ ਜਿਹੜਾ ਥੋੜਾ ਹੈਗਾ ਵੀ ਸੀ ਉਹ ਵੀ ਵਿਚਾਰਾ ਜਾਂਦਾ ਗਿਆ। ਬਹੁਤ ਦੇਖੇ ਦਿਲ ਨੂੰ ਸੱਟ ਲੱਗਦੀ ਆ। ਤੇ ਹੁਣ ਭਾਈ ਸਾਹਿਬ ਨੂੰ ਦੱਸਦੇ ਤੇ ਪੰਜ ਪੰਜ ਛੇ ਛੇ ਫੁੱਟ ਪਾਣੀ ਸੀਗਾ ਤੇ ਨਿੱਕੇ ਨਿੱਕੇ ਬੱਚੇ ਇਹਨਾਂ ਦੇ। ਤੇ ਹੁਣ ਭਾਈ ਸਾਹਿਬ ਜੀ ਦੱਸਦੇ, ਕਹਿੰਦੇ ਵੀ ਆਪਾਂ ਛੱਤਾਂ ਤੇ ਚੜੇ ਦੇ, ਜੇ ਆਪਣੇ ਛੱਤਾਂ ਤੋਂ ਸਾਨੂੰ ਕਾ- ਕੋਈ ਨਾ ਬਚਾਉਂਦਾ ਤਾਂ ਸਾਡਾ ਪਤਾ ਨਹੀਂ ਕੀ ਹਾਲ ਹੁੰਦਾ। ਤੇ ਇੱਥੇ ਦੋ ਦਿਨ ਕਹਿੰਦੇ ਛੱਤਾਂ ਤੇ ਰਹੇ ਆ, ਤੇ ਦੇਖ ਕੇ ਬਹੁਤ ਆਪਣੇ ਦਿਲ ਨੂੰ ਸੱਟ ਲੱਗਦੀ ਆ। ਕਰਕੇ ਉੱਥੇ ਤੁਸੀਂ ਹੁਣ ਮੇਨ ਰੋਡ ਦੇਖਦੇ ਆ, ਰੋਡ ਹੀ ਡਿੱਗ ਗਿਆ ਥੱਲੇ, ਤੇ ਉੱਥੇ ਵੀਹ ਵੀਹ ਫੁੱਟ ਦਾ ਪਾਣੀ ਉੱਥੇ ਹੀ ਆ।
ਸੋ
ਤੇ ਤੁਸੀਂ ਅ, ਆਪਣੇ ਇੰਗਲੈਂਡ ਦੇ ਉੱਤੋਂ ਇੱਥੇ ਪੰਜਾਬ ਮੁੜ ਆਏ ਹੋ, ਪੰਜਾਬ ਦੀ ਧਰਤੀ ਨਾਲ ਪਿਆਰ ਸੀਗਾ?
ਹਾਂਜੀ, ਆਪਾਂ ਵੈਸੇ ਹੀ ਪੰਜਾਬ ਤਾਂ ਸਾਡੀ ਐਨ ਜੀ ਓ ਤਾਂ ਇੱਥੇ ਆਪਾਂ ਪੰਜਾਬ ਦੇ ਗੇੜੇ ਮਾਰਦੇ ਰਹਿੰਦੇ। ਪਿਛਲੇ ਹੜ੍ਹਾਂ ਨੂੰ ਵੀ ਆਪਾਂ ਆਏ ਸੀਗੇ ਤੇ ਮੋਰਚੇ ਨੂੰ ਵੀ, ਤਾਂ ਵੈਸੇ ਸਾਡੇ ਕਾਫੀ ਪ੍ਰੋਜੈਕਟ ਇੰਡੀਆ ਚੱਲ ਰਹੇ ਆ ਜੀ।
ਤੇ ਕੀ ਇੱਥੇ ਲੈ ਕੇ ਆਏ ਹੋ ਹੁਣ ਪਰਿਵਾਰਾਂ ਨੂੰ, ਕੀ ਮਤਲਬ ਕਿ ਤੁਸੀਂ ਭਰੋਸਾ ਦੇ ਕੇ ਜਾ ਰਹੇ ਹੋ?
ਅੱਜ ਤਾਂ ਭਾਈ ਸਾਹਿਬ ਜੀ ਆਪਾਂ ਪਸ਼ੂਆਂ ਦਾ ਖਾਣਾ ਤੇ ਹੋਰ ਆਪਣਾ ਅਮ, ਦੋ ਸਾਡੇ ਨਾਲ ਡਾਕਟਰ ਆਏ ਅੱਜ, ਦਵਾਈਆਂ ਲੈ ਕੇ ਆਏ ਆ ਤੇ ਹੋਰ ਵੀ ਅਮ, ਖਾਣਾ ਤੇ ਰਾਸ਼ਨ, ਸੋ ਜੋ ਸੰਗਤ ਸਾਨੂੰ ਡੋਨੇਟ ਕਰ ਰਹੀ ਆ ਤੇ ਸੰਗਤ ਦੇ ਦਾ ਹੀ ਆਪਾਂ ਆ ਕੇ ਵਰਤਾ ਦੀ ਆ ਜੀ।
ਕੀ ਲੱਗਦਾ ਕਿ ਅ, ਪੰਜਾਬ ਜਿਹੜੀ ਹੈ ਜਿਵੇਂ ਹੜ੍ਹਾਂ ਦੀ ਮਾਰ ਝੱਲਣੀ ਪਈ ਹੈ, ਤੇ ਕੀ ਲੱਗਦਾ ਕਿ ਕਦੋਂ ਉੱਠ ਪਾਉਣਗੇ ਹੁਣ ਇਹ?
ਇਹ ਤਾਂ ਭਾਈ ਸਾਹਿਬ ਜੀ ਹੁਣ ਦੇਖ ਕੇ, ਇਹ ਤਾਂ ਹੱਲੇ ਪਾਣੀ ਹੱਲੇ ਪਾਣੀ ਸੁੱਕੂਗਾ, ਜਿਹੜਾ ਆਫਟਰ ਮਾਥ ਆ ਉਦਣ ਫੇ ਉਦਣ ਪਤਾ ਲੱਗਣਾ, ਉਦਣ ਤਾਂ ਫੇਰ ਬਹੁਤ ਹਾਲੇ ਮੇਰਾ ਖਿਆਲ ਕਾਫੀ ਲੰਮਾ ਸਮਾਂ ਟਾਈਮ ਲੱਗਣਾ ਸਾਰਾ ਵੀ ਠੀਕ ਹੁੰਦੇ ਨੂੰ। ਸੋ ਹੁਣ ਦੇਖੀਏ, ਬਾਕੀ ਉਹਨੂੰ ਗੁਰੂ ਮਹਾਰਾਜ ਜਾਣੇ, ਬਸ ਸਾਰੇ ਆਪਾਂ ਰਲ ਮਿਲ ਕੇ ਅਰਦਾਸ ਕਰ ਸਕਦੇ ਹਾਂ। ਪਰ ਇੱਕ ਗੱਲ ਹੈ, ਉਹ ਤਾਂ ਆਪਾਂ ਦੇਖਿਆ ਵੀ ਜਿੰਨੇ ਵੀ ਇੱਥੇ ਨੌਜਵਾਨ ਹੈ, ਜਿੰਨੇ ਵੀ ਸਾਡੇ ਬਜ਼ੁਰਗ ਹੈ, ਐਨ ਤਕੜੇ ਡਟ ਕੇ ਖੜੇ ਆ ਵੀ ਮਾਸੂਮ ਨਹੀਂ ਹੋਣ ਦਿੱਤਾ, ਚੜ੍ਹਦੀ ਕਲਾ ਦੇ ਵਿੱਚ, ਚੜ੍ਹਦੀ ਕਲਾ ਦੇ ਵਿੱਚ।
ਪੰਜਾਬੀਆਂ ਦੇ ਤੇ ਵੈਸੇ ਹੀ ਚੜ੍ਹਦੀ ਕਲਾ ਦੇ ਆ।
ਆਪਾਂ ਹੁਣ ਕੱਲ੍ਹ ਗਏ ਸੀਗੇ, ਪੰਜ ਪੰਜ ਫੁੱਟ ਪਾਣੀ ਸੀਗਾ ਤੇ ਕਈ ਅਹ, ਆਪਣੇ ਪੜਵਾੜਾ ਦੇ ਗਏ ਜਿੱਥੇ ਕੋਈ ਪਹੁੰਚਿਆ ਹੀ ਨਹੀਂ ਸੀਗਾ, ਤਾਂ ਉੱਥੇ ਜਾ ਕੇ ਪਹਿਲੀ ਗੱਲ ਤਾਂ ਉਹ ਕਹਿੰਦੇ ਸੀ ਵੀ ਤੁਸੀਂ ਵੀ ਪ੍ਰਸ਼ਾਦਾ ਛਕੋ, ਚਾਹ ਪੀਵੋ, ਹਨਾ, ਤੇ ਉਹਨੂੰ ਮਹਿਸੂਸ ਹੀ ਨਹੀਂ ਹੋਣ ਦਿੱਤਾ। ਇਹੀ ਕਿਹਾ ਵੀ ਆਪਾਂ ਚੜ੍ਹਦੀ ਕਲਾ ਦੇ ਵਿੱਚ ਹੀ ਹਾਂ ਬਸ।
ਵੇਖੋ ਭਾਜੀ, ਪੰਜਾਬ ਜਿਹੜੇ ਆ ਅੱਜ ਪੰਜਾਬ ਦੇ ਨਾਲ ਹੀ ਖੜੇ ਆ, ਹਨਾ। ਬਾਕੀ ਹੋਰ ਜਿਹੜੀਆਂ ਸਟੇਟਾਂ ਹੁਣ ਕਵਰ ਦੇ ਵਿੱਚ ਆ ਰਹੀਆਂ ਨੇ, ਜਿਵੇਂ ਜਿਵੇਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਉਵੇਂ ਉਵੇਂ ਅੱਜ ਜਿਵੇਂ ਜਿੱਥੇ ਜਿੱਥੇ ਪਤਾ ਲੱਗ ਰਿਹਾ ਉਹ ਸਟੇਟਸ ਵੀ ਜਿਹੜੀਆਂ ਨੇ ਕਵਰ ਹੋ ਰਹੀਆਂ ਨੇ। ਕੀ ਲੱਗਦਾ ਕਿ ਪੰਜਾਬ ਨੂੰ ਜਿਹੜੀ ਆ ਆਰਥਿਕ ਤੌਰ ਦੇ ਉੱਤੇ ਜਿਹੜਾ ਕਮਜ਼ੋਰ ਕੀਤਾ ਜਾ ਰਿਹਾ?
ਇਹ ਵੀਰ ਜੀ ਆਪਾਂ ਆਪਾਂ ਕਹਿ ਨਹੀਂ ਸਕਦੇ ਹੈਗੇ। ਸੋ ਇਹ ਆ ਬਸ ਆਪਣੇ ਜਿੰਨੇ ਵੀ ਹੁਣ ਇਸ ਵੇਲੇ ਵੀਡੀਓ ਆ ਰਹੇ ਆ, ਮੈਸੇਜ ਆ ਰਹੇ ਆ ਆਪਣੇ ਬੜੇ ਸੁਪਰਸਟਾਰਾਂ ਕੋਲੋਂ, ਐਕਟਰਾਂ ਕੋਲੋਂ, ਉੱਥੋਂ ਮੇਰਾ ਖਿਆਲ ਅਵੇਅਰਨੈਸ ਕਾਫੀ ਰੇਜ਼ ਹੋ ਰਹੀ ਆ। ਤੇ ਪਿਛਲੀ ਬੜੀ ਨਹੀਂ ਆਪਾਂ ਦੇਖਿਆ ਸੀ ਇਹ, ਐਤਕੀ ਆਪਾਂ ਬਹੁਤ ਵੇਲੇ ਦੇਖਿਆ ਵੀ ਜਿੰਨੇ ਵੀ ਆਪਣੇ ਐਕਟਰ ਆ ਵਗੈਰਾ, ਹੋਰ ਵੀ ਹਾਈ ਇਨਫਲੂਐਂਟ ਪੀਪਲ ਆ, ਉਹ ਅਵੇਅਰਨੈਸ ਰੇਜ਼ ਕਰ ਰਹੇ, ਸੋ ਪਤਾ ਲੱਗ ਰਿਹਾ ਹੌਲੀ ਹੌਲੀ ਸਾਰਿਆਂ ਨੂੰ ਜੀ।
ਜਿਵੇਂ ਬਾਬਾ ਜੀ ਮਨਕੀਰਤ ਔਲਖ ਪਿਛਲੇ ਦਿਨੀ ਇੱਥੇ ਗੁਰਦਾਸਪੁਰ ਆਏ ਸੀਗੇ ਬੀਤੀ ਦਿਨੀ, ਉਹਨਾਂ ਨੇ ਕਿਹਾ ਕਿ ਪੰਜ ਕਰੋੜ ਰੁਪਏ ਦੀ ਜਿਹੜੀ ਰਾਸ਼ੀ ਆ ਅਸੀਂ ਉਹਨਾਂ ਪਰਿਵਾਰਾਂ ਤੱਕ ਪਹੁੰਚਾਵਾਂਗੇ ਜਾਂ ਉਹਨਾਂ ਪਰਿਵਾਰਾਂ ਦੇ ਘਰ ਬਣਾਵਾਂਗੇ ਜਿਨ੍ਹਾਂ ਪਰਿਵਾਰਾਂ ਨੂੰ ਅ- ਅਸਲ ਦੇ ਵਿੱਚ ਜਿਹੜੀ ਹੜ੍ਹ ਦੀ ਮਾਰ ਪਈ।
ਹਾਂਜੀ ਹਾਂਜੀ, ਇਹ ਬਹੁਤ ਵਧੀਆ ਗੱਲ ਜੀ, ਕਿਉਂਕਿ ਅੱਧਾ ਦੇਖ ਕੇ ਹੋਰ ਵੀ ਇਨਸਪਾਇਰ ਹੁੰਦੇ ਆ ਹਨਾ। ਅਹ ਆਪਣੇ ਜਿੰਨੇ ਵੀ ਆਪਾਂ ਇਕੱਠੇ ਇਸ ਵੇਲੇ ਮੋਢੇ ਨਾਲ ਮੋਢਾ ਲਾ ਕੇ ਖੜ ਸਕਦੇ ਆ, ਉਨਾ ਵਧੀਆ ਕਰਕੇ ਇਸ ਵੇਲੇ ਇਹ ਇਹਨਾਂ ਨੂੰ ਲੋੜ ਆ ਸਾਡੀ। ਤਾਂ ਮਿੱਟੀ ਦਾ ਸਾਰੀ ਸਾਰਿਆਂ ਦੀ ਆ ਸਾਡੀ, ਭਾਵੇਂ ਆਪਾਂ ਬਾਹਰਲੇ ਵਿਦੇਸ਼ਾਂ 'ਚ ਬੈਠੇ ਆ, ਪਰ ਮਿੱਟੀ ਦਾ ਸਾਡੀ ਸਾਰਿਆਂ ਨੂੰ ਇਕੱਠਿਆਂ ਨੂੰ ਕਰਨਾ ਚਾਹੀਦਾ ਜੀ।
ਬਿਲਕੁਲ ਜੀ, ਇਹ ਦੇਖਿਆ ਤੁਸੀਂ ਕਿ ਇੰਗਲੈਂਡ ਤੋਂ ਮਿਡਲੈਂਡ ਲੰਗਰ ਸੇਵਾ ਸੁਸਾਇਟੀ ਜਿਹੜੀ ਆ, ਇੱਥੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਮਕੋੜਾ ਪੱਤਣ ਦੇ ਜਿਹੜਾ ਰਸਤਾ ਪੈਂਦਾ ਇੱਥੇ ਤੁਸੀਂ ਬੰਨ ਇਹਦੇ ਨਾਲ ਆ ਕੇ ਖੜ ਗਈ ਆ।
ਅੱਜ ਦਿਨ ਬਹੁਤ ਵਧੀਆ ਨਿਕਲਿਆ ਸੀਗਾ ਤੇ ਹਾਲਾਤ ਜਿਹੜੇ ਨੇ ਬੜੇ ਖਰਾਬ ਨੇ। ਇਹ ਜਿਉਂ ਜਿਵੇਂ ਧੁੱਪ ਪੈਂਦੀ ਜਾਣੀ, ਉਵੇਂ ਉਵੇਂ ਹੀ ਜਿਹੜੇ ਨੇ ਇਸ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਹੁੰਦੇ ਜਾਣੇ ਨੇ। ਮੈਡੀਕਲ ਟੀਮਾਂ ਦੀ ਵੀ ਇੱਥੇ ਤੈਨਾਤੀ ਅ, ਇਹਨਾਂ ਦੇ ਵੱਲੋਂ ਕੀਤੀ ਗਈ ਆ। ਹੋਰ ਜਿਹੜੀਆਂ ਨੇ ਜਿਵੇਂ ਲੋਕਲਸ ਜਿਹੜੇ ਨੇ, ਹੋਸਪਿਟਲਸ ਨੇ ਜਿਹੜੇ ਹੋਰ ਹੋਰ ਜਿਹੜੇ ਨੇ ਇੱਥੇ ਸੇਵਾ ਕਰ ਰਹੇ ਨੇ, ਉਹਨਾਂ ਦੇ ਵੱਲੋਂ ਵੀ ਇੱਥੇ ਤੈਨਾਤੀ ਕੀਤੀ ਗਈ ਆ। ਪਰ ਹਾਲਾਤ ਜਿਹੜੇ ਨੇ ਇਸ ਪਿੰਡ ਦੇ ਜਿਹੜੇ ਨੇ ਉਹਨਾਂ ਤੱਕ ਜ਼ਰੂਰ ਪਹੁੰਚਾਇਓ ਜਿਨ੍ਹਾਂ ਦੀ ਅਸਲ ਦੇ ਵਿੱਚ ਸੇਵਾ ਜਿਹੜੀ ਨੇ ਮੰਨ ਕੇ ਚੱਲਣੀ ਕਿ ਆਪਾਂ ਸੇਵਾ ਕਰਨੀ ਆ। ਸੋ ਕੈਮਰਾ ਪਰਸਨ ਦੇ ਨਾਲ ਬਲਜੀਤ ਸਿੰਘ ਨਾਮ ਦੀ ਰਿਪੋਰਟ, ਮਕੋੜਾ ਪੱਤਨ। ਸੋ ਵੀਰ ਜੀ, ਘਰ ਦੇ ਹਾਲਾਤ ਦੱਸਾਂਗਾ, ਬਹੁਤ ਹੀ ਜਿਹੜੇ ਨੇ ਭਾਵੁਕ ਕਰ ਦੇਣ ਵਾਲੇ ਆ। ਅਸੀਂ ਅੱਜ ਪਿੰਡ ਦੇ ਵਿੱਚ ਪਹੁੰਚੇ ਸੀਗੇ ਤੇ ਇਹ ਮਕੋੜਾ ਪੱਤਨ ਤੋਂ ਤੁਸੀਂ ਦਾ ਕਨੈਕਟ ਜੁੜਦਾ ਆ, ਜੋ ਦਰਾਂਗਾ ਤੋਂ ਮੁੜਦਾ ਆ, ਤੇ ਇਹ ਤਸਵੀਰਾਂ ਜਿਹੜੀਆਂ ਨੇ ਘਰ ਦੀਆਂ ਤੁਸੀਂ ਦੇਖ ਸਕਦੇ ਹੋ ਕਿ ਘਰ ਦੇ ਛੱਤਾਂ ਜਿਹੜੀਆਂ ਨੇ ਉਹ ਚੋਂਦੀਆਂ ਨੇ ਤੇ ਘਰ ਦੇ ਹਾਲਾਤ, ਪਾਣੀ ਨੇ ਇਹਨਾਂ ਨੂੰ ਮਾਰ ਜਿਹੜੀ ਮਾਰੀ ਆ। ਉਹ।